ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਬਾਉਪੁਰ ਪਿੰਡ ਦੇ ਵਿੱਚ ਜਿਹੜਾ 2023 ਦੇ ਵਿੱਚ ਹੜ੍ਹ ਆਇਆ ਸੀ ਕਿੱਥੇ ਮੰਨ ਦੇ ਵਿੱਚ ਬਹੁਤ ਵੱਡੇ ਪਾੜ ਪਏ ਸੀ ਜਿਹੜੇ ਅਜੇ ਤੱਕ ਪੂਰੇ ਨਹੀਂ ਹੋਏ ਤੇ ਜਦੋਂ ਗੁੱਜੇ ਬੰਨੇ ਸਾਡਾ ਕੰਮ ਚੱਲ ਰਿਹਾ ਕਿਉਂਕਿ ਪ੍ਰਿੰਡ ਵਾਲਿਆਂ ਬਹੁਤ ਵਾਰਾਂ ਮੇਰੇ ਸਾਡੇ ਨਾਲ ਸੰਪਰਕ ਕੀਤਾ ਸੀ ਕਿ ਜਿਹੜੀ ਸੇਵਾ ਉਹ ਸਾਡੇ ਵੱਲ ਵੀ ਕੀਤੀ ਜਾਵੇ ਤੇ ਇਹਨਾਂ ਦੇ ਸਹਿਯੋਗ ਦੇ ਨਾਲ ਵੀ ਅੱਜ ਇੱਥੇ ਕੰਮ ਸ਼ੁਰੂ ਹੋਇਆ ਤੇ ਹੁਣ ਅਸੀਂ ਜਿਹੜੀ ਆਉਣ ਵਾਲੀ ਫਸਲ ਆ ਉਹ ਸਾਡਾ ਮਨ ਨਹੀਂ ਸੀ ਕਰਦਾ ਕਿ ਫਸਲ ਅਸੀਂ ਕਿਵੇਂ ਬੀਜੀਏ ਕਿਉਂਕਿ ਪਾਣੀ ਬਰਸਾਤਾਂ ਦੇ ਤਨ ਫੇਰ ਆ ਗਿਆ ਆੜੇ ਸੇ ਫੇਰ ਆਉਣਗੇ ਫਸਲ ਸਾਡੀ ਫੇਰ ਮਰੀ ਜਾਊਗੀ ਪਰ ਅਸੀਂ ਬਹੁਤ ਵਾਰ ਮਦਲਵ ਖਾਲਸਾ ਏਡ ਦੇ ਨਾਲ ਸੰਪਰਕ ਕੀਤਾ ਬੇਨਤੀਆਂ ਕੀਤੀਆਂ ਤੇ ਖਾਲਸਾ ਏਡ ਦੇ ਪ੍ਰੋਜੈਕਟ ਜਾਦੇ ਚੱਲਣ ਕਰਕੇ ਥੋੜਾ ਜਿਹਾ ਕੰਮ ਡਿਲੇ ਹੋ ਗਿਆ ਪਰ ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਅਸੀਂ ਤੁਹਾਡੇ ਏਰੀਆ ਦੇ ਵਿੱਚ ਆ ਕੇ ਸੇਵਾ ਕਰਾਂਗੇ ਪਰ ਤੁਹਾਡਾ ਨਾਲ ਸਹਿਯੋਗ ਹੋਣਾ ਚਾਹੀਦਾ ਇੱਥੇ 2018 ਤੋਂ ਪਹਿਲਾਂ ਜਿਵੇਂ ਕੋਈ 11 18 'ਚ ਹੀ ਬਣਿਆ ਗਿਆ ਇੱਕ ਬੰਨ ਤੇ 2000 ਹਰ ਹੁਣ ਦੇ ਹਨਾ ਵੇਲੇ ਵੀ ਇੱਥੇ ਨੁਕਸਾਨ ਹੋਇਆ ਤੇ ਪਿਛਲੇ ਸਾਲ ਜਿਹੜੇ 2023 ਦੇ ਵਿੱਚ ਖੜਾ ਹੀ ਉਦੋਂ ਵੀ ਬਹੁਤ ਵੱਡਾ ਨੁਕਸਾਨ ਹੋਇਆ ਹਾਲੇ ਵੀ ਪਾੜ ਜਿਹੜੇ ਦੋ ਥੰਮ ਤੇ ਪਏ ਹੋਏ ਨੇ ਤੇ ਬੰਨ ਦੀ ਖਾਸ ਖਾਸ ਜਿਹੜੀ ਕਾਫੀ ਖਸਤਾ ਹੋ ਚੁੱਕੀ ਹੈ ਹੁਣ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਫੇਰ ਦੁਬਾਰਾ ਪਾਣੀ ਆਉਣ ਦਾ ਖਤਰਾ ਹੈ ਕੋਈ ਪਤਾ ਨਹੀਂ ਕਿ ਕਿਹੜੇ ਵੇਲੇ ਬਾਰਸ਼ਾਂ ਭਾਰੀ ਹੋਣ ਤੇ ਦਰਿਆ ਦੇ ਵਿੱਚ ਪਾਣੀ ਆ ਜਾਵੇ ਜਿਵੇਂ ਪਹਿਲਾਂ ਵੀ ਫਸਲਾਂ ਮਰ ਗਈਆਂ ਆਈਆਂ ਨੇ ਤੇ ਉਮੀਦ ਹੈ ਵੀ ਜਿਹੜਾ ਬੰਨ ਆਪਾਂ ਬੰਨਣਾ ਇੱਥੇ ਇੱਥੇ ਜਿਹੜਾ ਪਾੜ ਪੂਰਿਆ ਜਾਣਾ ਤੇ ਸਾਨੂੰ ਬੰਨਣਾ ਜਾਣਾ ਵੀ ਇਹਦੇ ਨਾਲ ਮੇਰਾ ਨਾਮ ਦਵਿੰਦਰ ਸਿੰਘ ਆ ਮੈਂ ਖਾਲਸਾ ਜਿਹੜੇ ਪੰਜਾਬ ਦੇ ਆਪਰੇਸ਼ਨ ਚੱਲਦੇ ਮੈਨੂੰ ਪੰਜਾਬ ਚਲੀਰ ਕਰਦਾ ਹਾਂ ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਬਾਉਪੁਰ ਪਿੰਡ ਦੇ ਵਿੱਚ ਜਿਹੜਾ 2023 ਦੇ ਵਿੱਚ ਹੜ੍ਹ ਆਏ ਸੀ ਇੱਥੇ ਬੰਨ ਦੇ ਵਿੱਚ ਬਹੁਤ ਵੱਡੇ ਪਾੜ ਪਏ ਸੀ ਜਿਹੜੇ ਅਜੇ ਤੱਕ ਪੂਰੇ ਨਹੀਂ ਸੀ ਹੋਏ ਤੇ ਜਦੋਂ ਦੂਜੇ ਬੰਨੇ ਸਾਡਾ ਕੰਮ ਚੱਲਦਾ ਕਿਤੇ ਟ੍ਰੇਨ ਵਾਲਿਆਂ ਬਹੁਤ ਵਾਰਾਂ ਮੇਰੇ ਸਾਡੇ ਨਾਲ ਸੰਪਰਕ ਕੀਤਾ ਸੀ ਇਹ ਜਿਹੜੀ ਸੇਵਾ ਉਹ ਸਾਡੇ ਵੱਲ ਵੀ ਕੀਤੀ ਜਾਵੇ ਫਿਰ ਇਹਨਾਂ ਦੇ ਸਹਿਯੋਗ ਦੇ ਨਾਲ ਵੀ ਅੱਜ ਇੱਥੇ ਕੰਮ ਸ਼ੁਰੂ ਹੋਇਆ ਨਾ ਕਰ ਰਕਬਾ ਜਿਹੜਾ ਇੱਥੇ ਦਾ ਕਿੰਨੇ ਕੁ ਲੋਕ ਪ੍ਰਭਾਵਿਤ ਹੋਣਗੇ ਸਾਹ ਦੇ ਉਹਦੇ ਦੀ ਸੇਵਾ ਇਹ ਜਿਹੜਾ ਰਕਬਾ ਬਣਦਾ ਵਾ 14 ਤੋਂ 15 ਕਿਲੋਮੀਟਰ ਬਣਿਆ ਤੇ 4 ਤੋਂ 5 ਪਿੰਡ ਆਉਂਦੇ ਆ ਤੇ ਲਗਭਗ ਜਿਹੜੀ ਉਹਨਾਂ ਦੀ ਕੈਲੀ ਆ 2000 ਕਿੱਲੇ ਦੇ ਪਲੱਸ ਹੋਊਗੀ ਇੱਥੇ ਜਿਹੜੀ ਸਵਾਵਾ ਸਾਡੇ ਵੱਲੋਂ ਜੀਸੀਪੀ ਫੋਕ ਲਾਈਨਾਂ ਵਾ ਕੋਈ ਵੀ ਇਸ ਤੋਂ ਵੱਡੀ ਮਸ਼ੀਨਰੀ ਦੀ ਲੋੜ ਹੋਊਗੀ ਉਹ ਵੀ ਅਸੀਂ ਇੱਥੇ ਪ੍ਰੋਵਾਈਡ ਕਰਾਂਗੇ ਪਲੱਸ ਜਿਹੜਾ ਵਾ ਟ੍ਰੈਕਟਰਾਂ ਦਾ ਟਰਾਲੀਆਂ ਦਾ ਕਿਰਾਇਆ ਦਾ ਸਹਿਯੋਗ ਪਿੰਡ ਵੱਲੋਂ ਹੋਣਾ ਵਾ ਜਿਹੜਾ ਡੀਜੀ ਨਾਲ ਸਹਿਯੋਗ ਐਕਾਊਂਟ ਸਾਈਡ ਵੱਲੋਂ ਸੁਨੂ ਸੰਕਰਨਾ ਵਾ ਇਹ ਆਖੀ ਦਿਨਾਂ ਚੱਲ ਰਿਹਾ ਕਿ ਬਹੁਤ ਸਾਰੇ ਲੋਕ ਅਜੇ ਵੀ ਨਹੀਂ ਜਿਹੜੇ ਅਜੇ ਵੀ ਮਦਦ ਲਈ ਠੀਕ ਆ। ਅਸੀਂ ਇਹੋ ਚੁਣਿਆ ਚ ਕਹਿੰਨੇ ਆਂ ਵੀ ਆਪਾਂ ਇਹ ਜਿਹੜੇ ਕਾਰਜ ਆ ਰਲ ਮਿਲ ਕੇ ਜਿੱਦਾਂ ਜਿੱਥੇ ਸਾਰੇ ਇਕੱਠੇ ਹੋ ਕੇ ਕੀਤੇ ਆਂ ਆਉਣ ਵਾਲੇ ਕਿਤੇ ਵੀ ਸਮੇਂ ਦੇ ਕੁਦਰਤੀ ਆਪਤਾਂ ਦੀ ਬੁਲਦੇ ਪ੍ਰਮਾਤਮਾ ਦੇ ਹੱਥ ਜੋੜਦੇ ਆਂ ਵੀ ਇਹ ਦੁਬਾਰਾ ਨਾ ਹੋਵੇ ਜਿੱਦ ਕੇ ਆਉਣ ਵਾਲੇ ਸਮੇਂ ਚ ਕਿਤੇ ਵੀ ਕਿਤੇ ਲੋੜ ਪੈਂਦੀ ਆ ਖਾਲਸਾ ਢਰ ਹਰ ਜਗ੍ਹਾ ਤੇ ਹਾਜ਼ਰ ਆ ਤੇ ਉਹ ਸਾਡੇ ਨਾਲ ਸੰਪਰਕ ਕਰਨ ਤੁਹਾਡੇ ਫੋਨ ਨੰਬਰ ਵੈਬਸਾਈਟ ਸਾਰਾ ਕੁਝ ਚੱਲਦਾ ਵਾ ਉਹ ਤੋਂ ਨੰਬਰ ਲੈ ਕੇ ਸਾਡੇ ਨਾਲ ਸੰਪਰਕ ਕਰਨ ਦੇ ਸਾਡੇ ਸੇਵਾਦਾਰ ਉੱਥੇ ਪਹੁੰਚਦੇ ਸੋ ਪ੍ਰਾਂਤਿਕ ਕਾਰਜ ਦੀ ਅੰਤਤਾ ਹੋਈ ਹੈ ਕਿਵੇਂ ਦੇਖਦੇ ਹਾਂ ਮੈਂ ਕੁਲਦੀਪ ਸਿੰਘ ਸੰਘਰਾ ਇਥੋਂ ਦੇ ਰਹਿਣ ਵਾਲਾ ਸਾਡੇ ਇਥੇ 16 17 ਪਿੰਡ ਪੈਂਦੇ ਆ ਜਿੰਨਾ ਪਿੰਡਾਂ ਦੀ ਇਸ ਬਣਨ ਲੱਗਣ ਤੋਂ ਪਹਿਲਾਂ ਹਰ ਸਾਲ ਇਹ ਬਰਬਾਦੀ ਹੁੰਦੀ ਸੀ ਤੇ ਜਦੋਂ ਤੋਂ ਇਹ ਬਣ ਲੱਗਿਆ ਸੀ ਸਾਨੂੰ ਕੁਝ ਸੁਖ ਦਾ ਸਾਹ ਆਇਆ ਸੀ ਕਿ ਅਸੀਂ ਸ਼ਾਇਦ ਸਾਡਾ ਜੀਵਨ ਪੱਧਰ ਜਿਹੜਾ ਉੱਚਾ ਹੋ ਜਾਏਗਾ ਪਰ 2023 ਦੇ ਵਿੱਚ ਜਿਹੜੇ ਹੜ੍ਹ ਆਏ ਆ ਉਹਨਾਂ ਨੇ ਸਾਡੇ ਇਲਾਕੇ ਦੇ ਵਿੱਚ ਭਾਰੀ ਤਬਾਹੀ ਪਾਈ ਜਿੱਥੇ ਬੰਨ ਟੁੱਟਿਆ ਮਾਨ ਦੇ ਵਿੱਚ ਤੋੜ ਪੈ ਉਥੇ ਮਤਲਬ ਸੈਂਕੜਿਆਂ ਦੇ ਹਿਸਾਬ ਦੇ ਨਾਲ ਜ਼ਮੀਨਾਂ ਬਰਬਾਦ ਹੋਈਆਂ ਜਿਨ੍ਹਾਂ ਦੇ ਵਿੱਚ ਟੋਏ ਵੀ ਪੈ ਗਏ ਜਿਹੜੀਆਂ ਕਦੇ ਵੀ ਨਾ ਬਣ ਸਕਦੀਆਂ ਔਰ ਕਈਆਂ ਦੇ ਵਿੱਚ ਰੇਤ ਪੈ ਗਈ ਜਿਹੜੀ ਅਜੇ ਤੱਕ ਚੁੱਕੀ ਨਹੀਂ ਗਈ ਤੇ ਹੁਣ ਅਸੀਂ ਜਿਹੜੀ ਆਉਣ ਵਾਲੀ ਫਸਲ ਆ ਉਹ ਸਾਡਾ ਮਨ ਨਹੀਂ ਸੀ ਕਰਦਾ ਕਿ ਫਸਲ ਅਸੀਂ ਕਿਵੇਂ ਬੀਜੀਏ ਕਿਉਂਕਿ ਪਾਣੀ ਬਰਸਾਤਾਂ ਦੇ ਦਿਨ ਫੇਰ ਆ ਗਿਆ ਸਾੜੇ ਤੇ ਫੇਰ ਆਉਣਗੇ ਫਸਲ ਸਾਡੀ ਫੇਰ ਮਰੀ ਜਾਊਗੀ ਪਰ ਅਸੀਂ ਬਹੁਤ ਵਾਰ ਮਤਲਬ ਖਾਲਸਾ ਏਡ ਦੇ ਨਾਲ ਸੰਪਰਕ ਕੀਤਾ ਬੇਨਤੀਆਂ ਕੀਤੀਆਂ ਤੇ ਖਾਲਸਾ ਆਈਟ ਦੇ ਪ੍ਰੋਜੈਕਟ ਜਿਆਦੇ ਚੱਲਣ ਕਰਕੇ ਥੋੜਾ ਜਿਹਾ ਕੰਮ ਡਿਲੇ ਹੋ ਗਿਆ ਪਰ ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਅਸੀਂ ਤੁਹਾਡੇ ਏਰੀਏ ਦੇ ਵਿੱਚ ਆ ਕੇ ਸੇਵਾ ਕਰਾਂਗੇ ਪਰ ਤੁਹਾਡਾ ਨਾਲ ਸਹਿਯੋਗ ਹੋਣਾ ਚਾਹੀਦਾ ਤੇ ਅਸੀਂ ਇਸ ਇਲਾਕੇ ਪਰ ਦੇ ਵਿੱਚੋਂ ਇਹ ਵਿਸ਼ਵਾਸ ਇਹਨਾਂ ਨੂੰ ਦਵਾਇਆ ਕਿ ਅਸੀਂ ਜਿੰਨਾ ਸਾਡੇ ਤੋਂ ਹੋਇਆ ਸਹਿਯੋਗ ਕਰਾਂਗੇ ਤੇ ਬਾਕੀ ਤੁਸੀਂ ਸਾਡੀ ਮਦਦ ਕਰੋ ਤੇ ਇਹ ਜਿਹੜੇ ਬੰਨ ਦੇ ਤੌਰ ਵੱਜ ਜਾਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੜਾ ਉਹ ਵੀ ਮਾਰ ਤੋਂ ਅਸੀਂ ਵੱਜ ਜਾਈਏ ਤੇ ਸਾਡੇ ਲੋਕਾਂ ਦਾ ਜਿਹੜਾ ਜੀਵਨ ਪਦਰਾ ਉਹ ਉੱਚਾ ਉੱਠ ਸਕਦਾ ਫਨ ਹੈ ਫਨ ਹੈ ਜਿਹੜਾ ਬਣਿਆ ਰਿਹਾ ਹੈ ਦਾ ਕਿੰਨਾ ਰੱਖਵਾਇਆ ਗਿਆ ਪਰ ਬਹੁਤ ਇਹ ਜਿਹੜਾ ਜੀ ਟਾਪੂ ਨਮਾ ਇਲਾਕਾ ਵਾ ਇਹ ਉਹ ਟਾਪੂ ਨਮਾ ਇਲਾਕੇ ਦੇ ਵਿੱਚ ਅਸੀਂ ਵੈਸੇ ਤਾਂ ਆਪੇ ਤੌਰ ਤੇ ਇਹ ਬਣ ਲਾਇਆ ਸੀਗਾ ਪਰ ਇਹ ਜ਼ਮੀਨ ਕੋਈ ਮਤਲਬ ਦਰਿਆਦ ਹੀ ਨਹੀਂ ਹੈ ਤੇ ਨਾ ਕੋਈ ਸਰਕਾਰੀ ਜ਼ਮੀਨ ਹੈ ਨਾ ਸਾਡੀਆਂ ਆਪਣੀਆਂ ਮਾਲਕੀਆਂ ਜ਼ਮੀਨਾਂ ਉਹਨਾਂ ਨੂੰ ਬਚਾਉਣ ਵਾਸਤੇ ਅਸੀਂ ਇਹ ਪਬਲਿਕ ਨੇ ਜਿਹੜਾ ਸੰਗਤ ਨੇ ਸਹਿਯੋਗ ਦੇ ਨਾਲ 2018 ਦੇ ਦੇ ਕੇ ਬਣ ਲਾਇਆ ਸੀਗਾ ਤੇ 18 ਤੋਂ ਅਸੀਂ 4 ਫਸਲਾਂ 19 ਦੇ ਵਿੱਚ 20 21 ਦਾ 4 ਫਸਲਾਂ ਜਿਹੜੀਆਂ ਸਾਡੀਆਂ ਹੋਣੀਆਂ ਉਸ ਤੋਂ ਉਪਰੰਤ ਜਿਹੜਾ ਵਾ ਇਹ 23 ਦੇ ਵਿੱਚ ਜਿਹੜਾ ਟੁੱਟ ਗਏ ਤੇ ਸਾਡੀ ਫੇਰ ਜਿਹੜੀ ਹੈ ਬਰਬਾਦੀ ਹੋ ਗਈ। ਹੁਣ ਜਿਹੜਾ ਬੰਦ ਨਾ ਹੋਣ ਜਾ ਰਿਹਾ ਹੈ ਕਿੰਨੀ ਥਾਵਾਂ ਤੋਂ ਫੀਚ ਹੈ ਦੀ ਕਿੰਨਾ ਕੁ ਰਖਵਾ ਤੇ ਕਿੰਨਾ ਕਿ ਟਾਈਮ ਲੱਗੇਗਾ। ਜਿਹੜਾ ਤਾਂ ਬਿਲਕੁਲ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਨੇ ਬਹੁਤ ਸਹਿਯੋਗ ਕੀਤਾ ਸੀ 2023 ਦੇ ਵਿੱਚ ਸੰਗਤਾਂ ਸੰਗਤ ਰੂਪ ਦੇ ਵਿੱਚ ਤੇ ਇਥੋਂ ਦੇ ਰਾਣਾ ਅੰਦਰ ਪ੍ਰਤਾਪ ਹਲਕਾਬਲਾ ਇੱਕ ਜਿਹੜੇ ਆ ਉਹਨਾਂ ਨੇ ਫੈਸਲਾ ਲਾਇਆ ਸੀ ਤੇ ਜਿਹੜੇ ਤੋੜ ਜ਼ਿਆਦਾ ਪ੍ਰਭਾਵਿਤ ਕਰਦੇ ਇਲਾਕੇ ਨੂੰ ਉਹਨੂੰ ਬੰਦ ਦਿੱਤਾ ਗਿਆ ਸੀ। ਪਰ ਉਹ ਵੀ ਹਜੇ ਪੂਰੇ ਮੁਕੰਮਲ ਨਹੀਂ ਸੀ ਕੰਪਲੀਟ ਨਹੀਂ ਹੋਏ ਉਹਨਾਂ ਦੇ ਵੀ ਖਤਰਾ ਹਜੇ ਉਹਨਾਂ ਹੀ ਬਣਿਆ ਤੇ ਦੋ ਤੋੜ ਇੱਥੇ ਤਿੰਨ ਇਹੋ ਜੇ ਸੀ ਜਿਹੜੇ ਬਿਲਕੁਲੋਂ ਟੁੱਟੇ ਪਏ ਸੀ ਉਹਨਾਂ ਦੇ ਵਿੱਚ ਮਤਲਬ ਕੋਈ ਬਣਿਆ ਨਹੀਂ ਸੀ ਗਿਆ ਤੇ ਕਿਸੇ ਵੇਲੇ ਵੀ ਉਹ ਪਾਣੀ ਆ ਕੇ ਵਰ ਸਕਦਾ ਸੀ ਇਸ ਵਾਸਤੇ ਇਹ ਜਿਹੜੇ ਤਿੰਨ ਕਿ ਜਗ੍ਹਾ ਤੇ ਇਦਾਂ ਹੀ ਆ ਇਹ ਐਵਰੇਜ ਲਾ ਲਈਏ ਵੀ ਕਿਲੋ ਕਿਲੋ ਮੀਟਰ ਦਾ ਏਰੀਆ ਇਦਾਂ ਦਾ ਵਾ ਜਿੱਥੇ ਬਿਲਕੁਲ ਹੀ ਬੰਨ ਨਹੀਂ ਹੈਗਾ ਉਹਨੂੰ ਬੰਨਣਾ ਵਾ ਉਸ ਤੋਂ ਪਰંત ਜਿਹੜਾ ਵਾ ਜ਼ਮੀਨਾਂ ਦੇ ਵਿੱਚੋਂ ਸਾਡੇ ਕਿਸਾਨਾਂ ਨੇ ਮਿੱਟੀ ਦੇਣੀ ਆ ਖੇਤਾਂ ਦੇ ਵਿੱਚੋਂ ਇਹ ਇਹ ਕਾਲ ਸਾਈਡ ਦੇ ਸਹਿਯੋਗ ਦੇ ਨਾਲ ਟਰੈਕਟਰ ਵਾਲੀਆਂ ਸਾਡੇ ਲੱਗਣੇ ਆ ਤੇ ਇਹ ਬੰਨ ਦੇ ਉੱਤੇ ਮਿੱਟੀ ਪਾਈ ਜਾਣੀ ਪੁੱਜੀ ਛੱਡਿਆ ਤੇ ਅੱਜ ਜਿਹੜੀ ਇਹ ਰੁਮਦ ਕਾਰਜਕ੍ਰਮ ਹੋਇਆ ਹੈ ਕੀ ਮੁੱਖ ਮਕਸਦ ਹੈ ਮਿਰਨਗਰ ਕੁਰਪੀ ਸਿੰਘ ਜੀ ਮੈਂ ਖਾਲਸੇਡ ਇੰਟਰਨੈਸ਼ਨਲ ਦਾ ਹੈਡ ਆਫ ਆਪਰੇਸ਼ਨਰੀ ਹਾਂ ਜੀ ਤੇ ਅੱਜ ਜਿਹੜਾ ਸੇਵਾ ਕਾਰਜ ਇੱਥੇ ਆਰੰਭ ਕਰ ਰਹੇ ਹਾਂ ਪ੍ਰੀਵੈਂਟਿਵ ਮੈਜ਼ਰ ਨੂੰ ਲੈ ਕੇ ਆਪਾਂ ਜਿਹੜਾ ਸ਼ੁਰੂ ਕਰ ਰਹੇ ਹਾਂ ਜਿਵੇਂ ਪਿਛਲੇ ਸਾਲ ਚ ਇੱਥੇ ਹੜਾ ਏ ਤੇ ਇਹ ਜਿਹੜਾ ਬੰਨ ਜਿੱਥੇ ਆਪਾਂ ਖੜੇ ਆ ਬਾਉਪਰ ਪਿੰਡ ਦੇ ਵਿੱਚ ਇੱਥੇ ਕਰੀਬ 14 ਕਿਲੋਮੀਟਰ ਦੀ ਲੰਬਾਈ ਹੈ ਹਰੀਕੇ ਪ 2000 ਦੇ ਹਨ ਵੇਲੇ ਵੀ ਇੱਥੇ ਨੁਕਸਾਨ ਹੋਇਆ ਤੇ ਪਿਛਲੇ ਸਾਲ ਜਿਹੜੇ 2023 ਦੇ ਵਿੱਚ ਹੜਾ ਆਇਆ ਉਦੋਂ ਵੀ ਬਹੁਤ ਵੱਡਾ ਨੁਕਸਾਨ ਹੋਇਆ ਹਾਲੇ ਵੀ ਪਾੜ ਜਿਹੜੇ ਦੋ ਥੰਮ ਤੇ ਪਏ ਹੋਏ ਨੇ ਤੇ ਬਨ ਦੀ ਖਾਸ ਖਾਲਸੀੜੀ ਕਾਫੀ ਖਸਤਾ ਹੋ ਚੁੱਕੀ ਹੈ ਹੁਣ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਫੇਰ ਦੁਬਾਰਾ ਪਾਣੀ ਆਉਣ ਦਾ ਖਤਸ਼ ਕੋਈ ਪਤਾ ਨਹੀਂ ਕਿ ਕਿਹੜੇ ਵੇਲੇ ਬਾਰਸ਼ਾਂ ਭਾਰੀ ਹੋਣ ਤੇ ਦਰਿਆ ਦੇ ਵਿੱਚ ਪਾਣੀ ਆ ਜਾਵੇ ਜਿਵੇਂ ਪਹਿਲਾਂ ਵੀ ਫਸਲਾਂ ਮਰਗੀਆਂ ਆਈਆਂ ਨੇ ਤੇ ਉਮੀਦ ਹੈ ਵੀ ਜਿਹੜਾ ਬਨ ਆਪਾਂ ਬਨਣਾ ਇੱਥੇ ਇੱਥੇ ਜਿਹੜਾ ਪਾੜ ਪੂਰੇ ਜਾਣਾ ਤੇ ਤੁਹਾਨੂੰ ਪੂਰਾ ਜਾਣਾ ਵੀ ਇਹਦੇ ਨਾਲ ਉਹ ਬਚਾਅ ਕੁਝ ਨਾ ਕੁਝ ਫਸਲਾਂ ਦਾ ਹੋਊਗਾ ਤੇ ਉਹਨੂੰ ਧਿਆਨ ਚ ਰੱਖਦੇ ਹੋਈ ਆਪਾਂ ਜਿਹੜਾ ਸੇਵਾ ਕਾਰਜ ਇਧਰ ਆਰੰਭ ਕੀਤਾ ਪਹਿਲਾਂ ਇਹ ਤੋਂ ਪੱਛਮ ਵਾਲੇ ਪਾਸੇ ਜਿੱਧਰ ਮੁੰਡਾ ਪਿੰਡ ਪੈਂਦਾ ਉਧਰ ਜਿਹੜੀ 16 ਕਿਲੋਮੀਟਰ ਦੀ ਲੰਬਾਈ ਬੰਨ੍ਹ ਦੀ ਮਜ਼ਬੂਤੀ ਦਾ ਕਾਰਜ ਜਿਹੜਾ ਉਹ ਸੰਪੂਰਨ ਹੋਇਆ ਤੇ ਹੁਣ ਇਧਰਲੇ ਪਾਸੇ ਜਿਹੜਾ ਸੇਵਾ ਕਾਰਜ ਸ਼ੁਰੂ ਹੋਇਆ ਅੱਜ ਤੱਕ ਕਿੱਦਾਂ ਪਹੁੰਚ ਕੀਤੀ ਲੋਕਾਂ ਵੈਸੇ ਤਾਂ ਜੀ ਅਸੀਂ ਜਿੱਥੇ ਜਿੱਥੇ ਵੀ ਹੜ੍ਹ ਆਉਂਦੇ ਨੇ 2019 ਚ ਵੀ ਉਦੋਂ ਵੀ ਆਏ ਤੇ ਪਿਛਲੇ ਸਾਲ ਵੀ ਆਏ ਟੀਮਸ ਫੀ ਪਰ ਇਸ ਇਲਾਕੇ ਬਾਬਤ ਪਾਣੀ ਉਤਰ ਚੁੱਕਿਆ ਸੀ ਜਿਸ ਜਦੋਂ ਮੁੰਡਾ ਪਿੰਡ ਚ ਕੰਮ ਚੱਲ ਰਿਹਾ ਸੀ ਉਹਦੋਂ ਇਸ ਇਲਾਕੇ ਦੇ ਜਿਹੜੇ ਨਿਵਾਸੀ ਨੇ ਉਹਨਾਂ ਵੱਲੋਂ ਕੋ ਕੰਸਰਨ ਰੇਜ਼ ਕੀਤਾ ਗਿਆ ਸੀ ਵੀ ਜਦੋਂ ਉਧਰ ਬੰਦ ਬੰਨਿਆ ਗਿਆ ਤਾਂ ਪਾਣੀ ਦੀ ਮਾਰ ਇਹ ਨਾ ਪਿੰਡਾਂ ਵੱਲ ਵਧ ਜੂਗੀ ਉਦੋਂ ਅਸੀਂ ਇਹਨਾਂ ਨੂੰ ਫਿਰ ਜ਼ਿਕਰ ਕੀਤਾ ਸੀ ਵੀ ਜੇਕਰ ਇੱਥੇ ਪਾਣੀ ਦੀ ਮਾਰ ਇਹਨਾਂ ਪਿੰਡਾਂ 'ਵੱਲ ਆਉਂਦੀ ਹੈ ਜੇ ਬੰਨ ਵੀ ਹਾਲਤ ਠੀਕ ਨਹੀਂ ਤਾਂ ਪਿੰਡ ਹੰਬਲਾ ਮਾਰਨ ਅਸੀਂ ਇਕੱਠੇ ਹੋ ਕੇ ਨਾਲ ਓਕੇ ਇਧਰ ਵੀ ਬੰਨਾਂਗੇ ਸੋ ਪਿੰਡ ਵੱਲੋਂ ਬਹੁ ਉੱਪਰ ਪਿੰਡ ਵੱਲੋਂ ਹੋਰ ਪਿੰਡਾਂ ਦੀਆਂ ਸੰਗਤਾਂ ਵੱਲੋਂ ਇਕੱਠੇ ਹੋ ਕੇ ਜਿਹੜਾ ਸੰਬਰਕ ਕੀਤਾ ਗਿਆ ਸੀ ਕਿ ਸਾਡੇ ਪਿੰਡਾਂ ਵੱਲ ਜਿਹੜਾ ਨੁਕਸਾਨ ਕਰੂਗਾ ਪਾਣੀ ਕਿ ਦੂਜੇ ਪਾਸੇ ਬੰਨ ਜ਼ਿਆਦਾ ਮਜ਼ਬੂਤ ਹੋਊਗਾ ਕਿਉਂਕਿ ਪਾਣੀ ਨੂੰ ਕੋਈ ਨਾ ਕੋਈ ਰਾਹ ਚਾਹੀਦਾ ਹੈ ਤੇ ਜੇ ਉਧਰਿਆ ਦੇ ਵਿੱਚੋਂ ਕਿਸੇ ਨਾ ਪਾਸੇ ਪਾੜ ਹੈਗਾ ਤਾਂ ਉਧਰ ਆਊਗਾ ਇਹਨਾਂ ਪਿੰਡਾਂ ਦੀ ਫਸਲਾਂ ਮਰਦੀਆਂ ਇਹ ਉਦੋਂ ਹੀ ਇਹ ਹੋਇਆ ਸੀਗਾ ਡਿਸਕਸ ਕੀ ਬਿਜੋ ਜਦੋਂ ਉੱਥੇ ਬੰਨ੍ਹ ਦੀ ਸੰਪੂਰਨਤਾ ਹੋ ਗਈ ਮਨਨ ਦੇ ਕਾਰਜ ਦੇ ਫਿਰ ਇਸੇ ਜਿਹੜਾ ਸ਼ੁਰੂ ਕੀਤਾ ਜਾਊਗਾ ਹੁਣ ਅੱਗੇ ਚੋਨੇ ਦੀ ਬਜਾਈ ਹੋਣੀ ਹੈ ਤੇ ਸਾਡੀ ਕੋਸ਼ਿਸ਼ ਹੈ ਵੀ ਚੋਨੇ ਦੀ ਬਜਾਈ ਤੋਂ ਪਹਿਲਾਂ ਜਿਵੇਂ ਪਿੰਡਾਂ ਵੱਲੋਂ ਹੰਬਲਾ ਮਾਰਿਆ ਗਿਆ ਕਿ ਪਿੰਡਾਂ ਚੋਂ ਪੱਕੀ ਮਿੱਟੀ ਜਿਹੜੀ ਚੱਕੀ ਜਾਣੀ ਹੈ ਉਹ ਮਿੱਟੀ ਲਿਆ ਕੇ ਹੜ ਦੇ ਸੌਰੀ ਇਹ ਬੰਨ੍ਹ ਦੇ ਉੱਤੇ ਜਿਹੜੀ ਪਾਈ ਜਾਊਗੀ ਜਿਹਦੇ ਨਾਲ ਬੰਨ੍ਹ ਦੀ ਮਜ਼ਬੂਤੀ ਬਣ ਜਾਣੀ ਹੈ ਕਿੰਨਾ ਕਸਟਿਮੇਟ ਲੱਗਦਾ ਹੈ ਕਿੰਨੇ ਸਮੇਂ ਵਿੱਚ ਕੰਮ ਮੁਕੰਮਲ ਹੋਵੇਗਾ ਸਾਡੀ ਤਾਂ ਕੋਸ਼ਿਸ਼ ਹੈ ਜੀ ਵੀ ਇਹ ਜੂਨ ਦੇ ਵਿੱਚ ਹੀ ਮੁਕੰਮਲ ਹੋ ਜਾਵੇ ਕਿਉਂਕਿ ਯਰਲੀ ਮੌਨਸਨ ਆ ਜਾਵੇ ਫਿਰ ਇਹ ਕੰਮ ਤੇ ਪ੍ਰਭਾਵਿਤ ਹੋਊਗਾ ਦੂਜਾ ਇਹ ਵੀ ਇੱਥੇ ਫਸਲਾਂ ਦੀ ਬਜਾਈ ਹੋਣੀ ਆ ਜਿਹੜਾ ਬੰਨ ਦੇ ਵਿੱਚ ਮਿੱਟੀ ਪਾਈ ਜਾਣੀ ਆ ਉਹ ਖੇਤਾਂ ਚ ਚੱਕਰੀ ਪੱਕੀ ਮਿੱਟੀ ਪਾਉਣ ਦਾ ਫਾਇਦਾ ਹੀ ਤਾਂ ਇਹ ਬੰਨ ਬਨਣ ਦਾ ਤੇ ਉਹ ਚੋਨਾ ਲੱਗਣ ਤੋਂ ਪਹਿਲਾਂ ਪਹਿਲਾਂ ਹੀ ਸਾਡੇ ਉਮੀਦ ਹੈ ਵੀ ਇਹ ਸੀਰੀਜ਼ ਜਿਹੜਾ ਕੰਮ ਮੁਕੰਮਲ ਹੋਊਗਾ ਦੋ ਪਟੀਆਂ ਪੋਕਲੇਨਸ ਤੇ ਜਿਹੜੀਆਂ ਮਿੱਟੀ ਚੱਕਣ ਵਾਲੀਆਂ ਮਸ਼ੀਨਾਂ ਉਹਨਾਂ ਦਾ ਪ੍ਰਬੰਧ ਖਾਲਸੇਡ ਵੱਲੋਂ ਕੀਤਾ ਗਿਆ ਤੇ ਟਰੈਕਟਰਾਂ ਦਾ ਕਰਾਹਿਆਂ ਦਾ ਟਰਾਲੀਆਂ ਦਾ ਪ੍ਰਬੰਧ ਇਲਾਕਾ ਨਿਵਾਸੀ ਜਿਹੜੇ ਹੈਗੇ ਨੇ ਜਿੰਨੀਆਂ ਪਿੰਡਾਂ ਦੇ ਜ਼ਿੰਮੇਦਾਰ ਨੇ ਉਹਨਾਂ ਵੱਲੋਂ ਪ੍ਰਬੰਧ ਕੀਤਾ ਗਿਆ ਜੀ ਸੋ ਸਾਡੀ ਕੋ